ਤੇ ਜ਼ਕਰੀਆ ਖਾਨ ਨੇ ਮੰਡਿਆਲੀਆਂ ਨੂੰ ਆਖਿਆ ਵੀ ਉੱਥੇ ਜਾ ਕੇ ਬਹੋ। ਮੰਡਿਆਲੀਏ ਕਹਿਣ ਲੱਗੇ ਵੀ ਸਿੰਘਾਂ ਦਾ ਕੰਮ ਆ ਇਹ, ਜਿਹੜਾ ਵੀ ਉਹਨਾਂ ਦੇ ਰਾਹ 'ਚ ਅੜੇ ਸਿਰ ਵੱਢ ਕੇ ਲੈ ਜਾਂਦੇ ਆ, ਇਹ ਗਲ ਪੈ ਜਾਂਦੇ, ਕਿਸੇ ਨੂੰ ਛੱਡਦੇ ਨਹੀਂ। ਇਹਨਾਂ ਦੇ ਕੋਈ ਅੱਗੇ ਖੰਘੇ ਇਹ ਉਹਨੂੰ ਮਾਰ ਦਿੰਦੇ ਆ, ਇਹਨਾਂ ਦਾ ਸਰੋਵਰ ਪੂਰਿਆ ਹੀ ਛੱਡਣਗੇ। ਜ਼ਕਰੀਆ ਖਾਨ ਕਹਿੰਦਾ ਡਰਦੇ ਕਿਉਂ ਜੇ, ਤੁਹਾਡੇ ਮਗਰ ਸਰਕਾਰ ਆ। ਜ਼ਕਰੀਆ ਖਾਨ ਨੇ ਦੱਬ ਕੇ ਫੂਕ ਚਾੜੀ, ਤੇ ਜਿਹੜੀ ਫੂਕ ਆ ਇਹ ਤੇ ਵੱਡੇ ਵੱਡੇ ਟਾਇਰ ਪਾੜ ਦਿੰਦੀ ਆ, ਬੰਦਾ ਪਾਟਣ ਲੱਗਿਆ ਭਲਾ ਟਾਈਮ ਲਾਉਂਦਾ, ਫੂਕ ਚੜੀ ਹੋਣੀ ਚਾਹੀਦੀ ਆ। ਹੁਣ ਵੋਟਾਂ ਆ ਚੱਲੀਆਂ ਨਾ, ਜਿਹੜਾ ਤੁਹਾਡੇ ਲਾਗੇ ਬੰਨੇ ਨਹੀਂ ਫੜਕਦਾ ਉਹਨੇ ਕਹਿਣਾ ਇਹ ਤੇ ਮੇਰਾ ਚਾਚਾ, ਇਹ ਤੇ ਮੇਰਾ ਤਾਇਆ, ਮੁੜ ਕੇ ਕੋਈ ਨਹੀਂ ਦੀਦਾ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇੱਥੇ ਮੈਨੂੰ ਕੋਈ ਪੀਣ ਵਾਲਾ ਜਾਪਦਾ ਨਹੀਂਗਾ, ਪਰ ਚੇਤਾ ਰੱਖਿਓ ਤੁਹਾਡੀ ਜ਼ਮੀਰ ਦੀ ਕੀਮਤ ਇੱਕ ਬੋਤਲ ਨਹੀਂ ਜੇ, ਤੁਹਾਡੀ ਜ਼ਮੀਰ ਦੀ ਕੀਮਤ ਕੋਈ ਥੋੜੇ ਬਹੁਤੇ ਪੈਸੇ ਨਹੀਂ ਜੇ। ਆਪਣੀ ਜ਼ਮੀਰ ਨੂੰ ਪਛਾਣੋ, ਬੰਦਾ ਸਹੀ ਚੁਣਨਾ ਚਾਹੀਦਾ, ਜਿਹੜਾ ਕਿਸੇ ਦੀ ਸਵਾਰੇ, ਜਿਹੜਾ ਪਿੰਡ ਦਾ ਅੱਗ ਮਾਰਦੇ ਇਹੋ ਜਿਹੇ ਬੰਦੇ ਤੋਂ ਕੀ ਲੈਣਾ। ਤੇ ਜਿਹੜੀ ਫੂਕ ਆ ਨਾ ਇਹ ਸ਼ੁਰੂ ਤੋਂ ਚੱਲਦੀ ਆਉਣ ਡਈ ਆ। ਜ਼ਕਰੀਆ ਖਾਨ ਨੇ ਆਖਿਆ ਤੁਹਾਡੇ ਮਗਰ ਸਰਕਾਰ ਦੀ ਸ਼ਹਿ ਆ, ਤੁਹਾਡੇ ਵੱਲ ਵੇਖਣਾ ਕਿੰਨੇ ਆ। ਮੰਡਿਆਲੀਆਂ ਦਾ ਅਗਲਾ ਵੱਡਾ ਚੌਧਰੀ ਮਸਾਊਦੀਨ ਸੀ, ਜਿਹਦਾ ਨਾਮ ਮਸਾ ਰੰਗੜਿਆ। ਉਹਨੂੰ ਆਖਿਆ ਵੀ ਤੇਰੇ ਮਗਰ ਸਰਕਾਰ ਆ, ਤੇਰੇ ਮਗਰ ਲਾਹੌਰ ਦਾ ਤਖਤ ਆ, ਤੂੰ ਉੱਥੇ ਜਾ ਕੇ ਬਹਿ ਹਾਂ, ਕੋਈ ਸਿੰਘ ਮਾਝੇ 'ਚ ਰਹਿ ਹੀ ਨਹੀਂ ਗਿਆ, ਤੇਰੀ ਵਾਹ ਵੱਲ ਕਿਹਨੇ ਵੇਖਣਾ, ਤੈਨੂੰ ਮਾਰੇਗਾ ਕੌਣ, ਤੈਨੂੰ ਕੋਈ ਖਤਰਾ ਨਹੀਂ ਆਉਂਦਾ, ਤੂੰ ਉੱਥੇ ਜਾ ਕੇ ਮਨ ਆਈਆਂ ਕਰ। ਜਦੋਂ ਨਾਲੇ ਫੌਜ ਮਿਲ ਗਈ, ਨਾਲੇ ਅਹੁਦੇ ਮਿਲ ਗਏ, ਨਾਲੇ ਮਗਰੋਂ ਸਪੋਰਟ ਮਿਲ ਗਈ, ਮੰਡਿਆਲੀਆ ਤਾਂ ਦੁੱਗਣੋਂ ਚੌਗਣਾ ਹੋ ਗਿਆ। ਇਹਨੇ ਫਿਰ ਲੈ ਕੇ ਫੌਜ ਤੇ ਆ ਗਿਆ ਹਰਮੰਦਰ ਦੇ ਦੁਆਲੇ, ਉਹਨੇ ਫੌਜ ਆਣ ਕੇ ਤੇ ਘੇਰਾ ਪਾ ਕੇ ਬਹਾਲਤੀ। ਤੇ ਆਪ ਉਹਨੇ ਵੇਖਿਆ ਵੀ ਵਧੀਆ ਜੇ ਥਾਂ ਤੇ ਬਹਿਨੇ ਆ, ਉਹਦਾ ਧਿਆਨ ਹਰਮੰਦਰ ਵੱਲ ਪਿਆ, ਜਿੱਥੇ ਬਹਿ ਕੇ ਗੁਰੂ ਰਾਮਦਾਸ ਜੀ ਦਾ ਤਖਤ ਤੇ ਜਿੱਥੇ ਸਿੰਘ ਕਰਦੇ ਸੀ ਕਥਾ, ਉੱਥੇ ਇਹਨੇ ਮੰਜਾ ਲਵਾ ਲਿਆ। ਜਿੱਥੇ ਕਿਤੇ ਰਾਗੀ ਕੀਰਤਨ ਕਰਦੇ ਹੋਣਗੇ ਉੱਥੇ ਉਹਨੇ ਸੋਚਿਆ ਵੀ ਇੱਥੇ ਗਾਉਣ ਵਾਲੇ ਬਹਿਣਗੇ। ਉਹਨੇ ਹਰਮੰਦਰ ਦੇ ਵਿੱਚ ਮਨ ਆਈ ਕੀਤੀ। ਜਦੋਂ ਕਿਸੇ ਬੰਦੇ ਦੇ ਮਾੜੇ ਦਿਨ ਆਉਣ ਉਦੋਂ ਬੰਦੇ ਦੀ ਕਰਤੂਤ ਮਾੜੀ ਹੋ ਜਾਂਦੀ ਹੈ, ਕਿਉਂਕਿ ਰੱਬ ਡਾਂਗ ਨਹੀਂ ਮਾਰਦਾ, ਦਿੰਦਾ ਮੱਤ ਅਵੱਲੀ ਪਾ। ਇਹ ਰੱਬ ਦਾ ਕਾਨੂੰਨ ਆ। ਜਦੋਂ ਕਿਸੇ ਦੇ ਮਾੜੇ ਦਿਨ ਆਉਣ ਮੱਤ ਮੋਟੀ ਹੋ ਜਾਂਦੀ ਆ। ਇਹੋ ਹੀ ਜ਼ਬਾਨ ਪਹਿਲਾਂ ਜੈ ਜੈਕਾਰ ਕਰਦੀ ਆ, ਇਹੋ ਹੀ ਜ਼ਬਾਨ ਮੁੜ ਕੇ ਲੈ ਕੇ ਬਹਿ ਜਾਂਦੀ ਆ। ਸਮਝ ਲਓ ਵੀ ਚੌਧਰੀ ਦੇ ਮਾੜੇ ਦਿਨ ਆਏ ਹੋਏ ਸੀ। ਉਹ ਬਹਿ ਗਿਆ ਹਰਮੰਦਰ ਵਿੱਚ, ਉਹਨੇ ਵੇਖਿਆ ਵੀ ਇੱਥੇ ਰੰਗ ਰਾਜ ਤੇ ਕੋਈ ਹੈ ਹੀ ਨਹੀਂ, ਵਿਹਲੇ ਬਹਿ ਕੇ ਗੁਰਦੁਆਰੇ ਦੀਆਂ ਨੁੱਕਰਾਂ ਥੋੜੀ ਵੇਖਣੀਆਂ। ਉਹਨੇ ਆਖਿਆ ਜਾਓ ਵੇ ਪਿੰਡ ਦਾ ਚੌਧਰੀ ਚੌਂਕੀਦਾਰ ਸੱਦ ਕੇ ਲਿਆਓ। ਜਦੋਂ ਪਿੰਡ ਦਾ ਚੌਂਕੀਦਾਰ ਆਇਆ, ਉਹਨੇ ਆਖਿਆ ਜਾ ਜਾ ਕੇ ਪਿੰਡ 'ਚ ਮਨਿਆਦੀ ਕਰ, ਪੀਪਾ ਕੁੱਟ ਜਾ ਕੇ ਪਿੰਡ ਵਿੱਚ, ਤੇ ਲੋਕਾਂ ਨੂੰ ਇਹ ਗੱਲ ਕਹਿ ਭਈ ਅੰਮ੍ਰਿਤਸਰ ਦਾ ਨਵਾਂ ਹਾਕਮ ਮਸਾਊਦੀਨ ਬਣਿਆ, ਮਸਾ ਰੰਗੜ ਬਣਿਆ, ਰੰਗੜਾਂ ਦਾ ਰਾਜ ਆ। ਜਿਹੜਾ ਬੰਦਾ ਵਿਹਲਾ ਹੀ ਸੱਥ 'ਚ ਬਹਿ ਕੇ ਤਾਸ਼ ਕੁੱਟਦਾ ਉਹਨੂੰ ਕਹੋ ਵੀ ਉਹ ਦਿਨ ਹੁਣ ਗਏ, ਵਿਹਲੇ ਸੱਥਾਂ 'ਚ ਜੋ ਬਹਿਣਾ, ਇੱਥੇ ਆਓ, ਇੱਥੇ ਨਾਲੇ ਘੁੱਟ ਘੁੱਟ ਪੀਆਂਗੇ, ਨਾਲੇ ਰੰਗ ਰਾਜ ਹੋਣਗੇ, ਨਾਲੇ ਗਾਉਣ ਵਾਲੀ ਗਾਵੇਗੀ, ਨੱਚਣ ਵਾਲੀ ਨੱਚੇਗੀ, ਇੱਥੇ ਬਹਿ ਕੇ ਜ਼ਿੰਦਗੀ ਦੀ ਮੌਜ ਲਓ। ਉਹਨੇ ਚੌਂਕੀਦਾਰ ਤੋਰਿਆ। ਚੌਂਕੀਦਾਰ ਨੇ ਅੰਮ੍ਰਿਤਸਰ ਪਿੰਡ 'ਚ ਮਨਿਆਦੀ ਕੀਤੀ ਆ। ਉਹਨੇ ਆਖਿਆ ਵੀ ਜਿਹੜਾ ਬੰਦਾ ਵਿਹਲਾ ਉਹ ਦਰਬਾਰ ਨੂੰ ਆਵੇ, ਜਿਹੜੇ ਬੰਦੇ ਨੂੰ ਕੋਈ ਕੰਮ ਧੰਦਾ ਨਹੀਂ ਉੱਥੇ ਆਵੇ, ਨਾਲੇ ਤੇ ਮੱਸੇ ਰੰਗੜ ਨਾਲ ਗੰਢੋ ਆਪਣੀ ਦੋਸਤੀ, ਨਾਲੇ ਉਹਦੇ ਕੋਲੇ ਬਹਿ ਕੇ ਮਾਣੋ ਜ਼ਿੰਦਗੀ ਦੇ ਸੁੱਖ। ਪਿੰਡ ਦੇ ਚੌਂਕੀਦਾਰ ਨੇ ਮਨਿਆਦੀ ਕਰ ਦਿੱਤੀ। ਸੁਣੀਏ, ਜਦੋਂ ਪਿੰਡ ਦੇ ਵਿੱਚ ਰੌਲਾ ਪਿਆ, ਜਿਹੜੇ ਲੋਕ ਬੇਅਕਲੇ ਸਨ, ਜਿਨ੍ਹਾਂ ਨੂੰ ਕੋਈ ਮਾਨ ਮਰਿਆਦਾ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਸਿਆਣੇ ਸਿਆਣੇ ਚਿੱਟੀਆਂ ਦਾੜੀਆਂ ਵਾਲੇ ਬੰਦਿਆਂ ਵੀ ਮੂੰਹ ਚੁੱਕ ਲਏ। ਤੇ ਖਾਲਸਾ ਜੀ, ਜਿੰਨੇ ਲੋਕ ਸੀ ਸਾਰਿਆਂ ਚੁੱਕ ਲਿਆ ਮੂੰਹ ਦਰਬਾਰ ਵੱਲ। ਹੁਣ ਕਈ ਤੇ ਸਨ ਜਿਹੜੇ ਗੁਰੂ ਦਾ ਪਿਆਰ ਕਰਨ ਵਾਲੇ, ਉਹਨਾਂ ਨੂੰ ਤੇ ਲੱਗਾ ਦੁੱਖ, ਪਰ ਜਿਹੜੇ ਲੋਕ ਤਮਾਸ਼ਾ ਵੇਂਹਦੇ ਨੇ ਉਹਨਾਂ ਨੂੰ ਕਾਹਦਾ ਦੁੱਖ ਆ। ਹੁਣ ਮਸੇ ਨੇ ਬਿਠਾ ਲਏ ਲਾਗੇ ਬੰਨੇ ਸਾਰੇ। ਵੈਸੇ ਗੁੱਸਾ ਨਾ ਕਰਿਓ, ਪੰਜਾਬੀਆਂ ਦਾ ਸੁਭਾਅ ਆ, ਫਰੀ ਦੀ ਵੇਖ ਕੇ ਤੇ ਉੱਲਰ ਉੱਲਰ ਪਈਦਾ ਵੀ ਫਰੀ ਦੀ ਆ, ਕੋਈ ਗੱਲ ਹੀ ਨਹੀਂ। ਸਮਝ ਲਓ ਵੀ ਇਹ ਗੱਲ ਹੋਈ, ਸਾਰੇ ਬਹਿ ਗਏ। ਉਹਨੇ ਫਿਰ ਨਾਲੇ ਪਿਆਈ ਨਾਲੇ ਆਖਿਆ ਵੀ ਨੱਚਣ ਵਾਲੀ ਵੀ ਆਉਣ ਡਈ ਆ, ਆਵੇਗੀ, ਨਕਲਾਂ ਵਾਲੇ ਵੀ ਆਉਣਗੇ, ਐ ਰੰਗਾ ਰੰਗ ਪ੍ਰੋਗਰਾਮ ਚੱਲੇਗਾ। ਐਦਾਂ ਉਹਨੇ ਪੂਰੀ ਆਖਰ ਚੁੱਕੀ। ਹੁਣ ਉਸ ਏਰੀਏ ਵਿੱਚ ਲਾਗੇ ਥੋੜਾ ਜਿਹਾ ਜੰਗਲ ਪੈਂਦਾ ਸੀ, ਕੰਗ ਪਿੰਡ ਦਾ ਰਹਿਣ ਵਾਲਾ ਹੈ ਭਾਈ ਬਲਾਕਾ ਸਿੰਘ ਸਾਹਿਬ। ਇਹ ਉਹ ਸਿੰਘ ਸਨ ਜਿਨ੍ਹਾਂ ਦਾ ਇਹ ਪ੍ਰਣ ਸੀ ਵੀ ਜੀਣਾ ਵੀ ਗੁਰੂ ਦੇ ਘਰ ਲਈ ਹੈ ਤੇ ਮਰਨਾ ਵੀ ਗੁਰੂ ਦੇ ਘਰ ਲਈ ਹੈ। ਅੱਜ ਲੜਦੇ ਵੀ ਗੁਰੂ ਦੇ ਘਰ 'ਚ ਆ ਤੇ ਲੜਦੇ ਵੀ ਗੋਲਕ ਲਈ ਆ, ਪਰ ਉਹਨਾਂ ਦਾ ਦਾਈਆ ਇਹ ਨਹੀਂ ਸੀ। ਉਹਨਾਂ ਦਾ ਦਾਈਆ ਇਹ ਸੀ ਵੀ ਲੜਨਾ ਗੁਰੂ ਦੀ ਸ਼ਾਨ ਲਈ ਆ, ਮਰਨਾ ਵੀ ਗੁਰੂ ਲਈ ਆ। ਐਵੇਂ ਨਿੱਕੀ ਮੋਟੀ ਲੜਾਈ ਸਿੱਖ ਦੀ ਨਹੀਂ ਹੁੰਦੀ। ਸਿੱਖ ਲੜਾਈ ਕਰਦਾ ਹੀ ਨਹੀਂਗਾ। ਸਿੱਖ ਦੀ ਲੜਾਈ ਤੇ ਆਪਣੇ ਮਨ ਦੇ ਵਿਕਾਰਾਂ ਨਾਲ ਆ, ਤੇ ਉਹ ਤੇ ਸਦਾ ਹੀ ਚੱਲਣ ਲਈ ਮੁੱਕਦੀ ਨਹੀਂ। ਤੇ ਖਾਲਸਾ ਜੀ, ਕੰਗ ਪਿੰਡ ਦਾ ਰਹਿਣ ਵਾਲਾ ਭਾਈ ਬਲਾਕਾ ਸਿੰਘ, ਉਹਨੇ ਨਾਲ ਦੇ ਸਿੰਘਾਂ ਨੂੰ ਆਖਿਆ ਵੀ ਤੁਸੀਂ ਕਰੋ ਗੱਫਾ ਤਿਆਰ, ਮੈਂ ਗਿਆ ਤੇ ਆਇਆ। ਉਹਨੇ ਲੱਕ ਨੂੰ ਬੱਧਾ ਕਸ਼ਹਿਰਾ, ਤੇ ਜਦੋਂ ਗਿਆ ਨਾ ਦਰਬਾਰ ਦੇ ਲਾਗੇ, ਉਹ ਗਾਉਣ ਦੀ ਆਵਾਜ਼ ਆਵੇ। ਉਹਨੇ ਸੋਚਿਆ ਸ਼ਾਇਦ ਕੋਈ ਰਾਗੀ ਸਿੰਘ ਆਏ ਹੋਣਗੇ। ਜਿੱਦਾਂ ਤੁਸੀਂ ਹੁਣ ਸੱਦਦੇ ਹੋ, ਪੁਰਾਣੇ ਜ਼ਮਾਨਿਆਂ ਵਿੱਚ ਕੀ ਕਰਦੇ ਸੀ ਵੀ ਰਾਗੀਆਂ ਨੇ ਆਪਣੇ ਸਾਜ਼ ਨਾਲ ਹੀ ਬੰਨੇ ਹੁੰਦੇ ਸੀ। ਜਿਹੜੇ ਪਿੰਡ ਰਾਤ ਪਈ ਉੱਥੇ ਕੀਰਤਨ ਕਰਦੇ ਸੀ ਉਹ। ਲੰਮਾ ਟੂਰ ਜੇ ਕਿਤੇ ਜਾਣਾ, ਦੂਰ ਨੇੜੇ ਦਰਸ਼ਨਾਂ ਨੂੰ ਜਾਣਾ, ਉਹ ਰਾਹ 'ਚ ਜਿੱਥੇ ਸਮਾਂ ਮਿਲਣਾ ਰਾਗੀਆਂ ਉੱਥੇ ਕੀਰਤਨ ਕਰ ਦੇਣਾ। ਇਸ ਤਰ੍ਹਾਂ ਕੀਰਤਨ ਚੱਲਦਾ ਸੀ। ਭਾਈ ਬਲਾਕਾ ਸਿੰਘ ਸਾਹਿਬ ਨੇ ਸੋਚਿਆ ਸ਼ਾਇਦ ਰਾਗੀ ਆਏ ਹੋਣਗੇ, ਕੀਰਤਨ ਚੱਲਣ ਡਿਆ, ਆਵਾਜ਼ ਆਉਣ ਡਈ। ਉਹ ਜਦੋਂ ਲਾਗੇ ਜਾ ਕੇ ਵੇਖਿਆ, ਚਾਰ ਚੁਫੇਰੇ ਫੌਜ ਹੀ ਫੌਜ। ਹੁਣ ਇੱਕ ਅੱਧਾ ਫੌਜ ਦਾ ਬੰਦਾ ਹੋਵੇ, ਚਾਰ ਪੰਜ ਹੋਣ ਤੇ ਗੱਲ ਵੀ, ਉਹ ਫੌਜ ਹੀ ਫੌਜ ਸੀ ਚਾਰ ਚੁਫੇਰੇ।
ਬਾਬਾ ਬਲਾਕਾ ਸਿੰਘ ਨੂੰ ਸੁੱਝ ਗਈ ਵੀ ਦੁਸ਼ਟ ਆਣ ਕੇ ਬਹਿ ਗਏ, ਤੁਰਕ ਆਣ ਕੇ ਬਹਿ ਗਏ। ਬਾਬਾ ਜੀ ਨੇ ਵੇਖਿਆ ਵੀ ਗਾਉਣ ਦੀ ਆਵਾਜ਼ ਕਿਹੜੇ ਢੰਗ ਦੀ ਆਉਣ ਡਈ ਹੈ। ਉਹ ਗਾਉਣ ਦੀ ਆਵਾਜ਼ ਮਨ ਨੂੰ ਸ਼ਾਂਤੀ ਨਹੀਂ ਸੀ ਦੇਣ ਡਈ। ਤੇ ਹੋਇਆ ਕਿ ਬਾਬੇ ਬਲਾਕਾ ਸਿੰਘ ਨੂੰ ਗੁੱਸਾ ਚੜਿਆ। ਹੁਣ ਗਾਂਹ ਕੇ ਆਪ ਤੇ ਵੇਖਣੋਂ ਰਿਹਾ। ਉਹਨੇ ਪਿੰਡ ਦੇ ਕਿਸੇ ਰਾਹਗੀਰ ਨੂੰ ਪੁੱਛਿਆ ਵੀ ਇਹ ਚੱਲਣ ਕੀ ਡਿਆ। ਪਿੰਡ ਵਾਲੇ ਆਖਿਆ ਜੀ ਚੱਲਣਾ ਕੀ ਸੀ, ਅਜੇ ਥੋੜੇ ਦਿਨ ਹੀ ਪਹਿਲਾਂ, ਅਜੇ ਕੱਲ ਪਰਸੋਂ ਹੀ ਇੱਕ ਚੌਂਕੀਦਾਰ ਨੇ ਮਨਿਆਦੀ ਕੀਤੀ ਆ ਭਈ ਇੱਥੋਂ ਦਾ ਨਵਾਂ ਹਾਕਮ ਮੱਸਾ ਰੰਗੜ ਬਣਿਆ ਆ, ਉਹਨੇ ਸਰੋਵਰ ਨੂੰ ਘੇਰ ਕੇ ਬੈਠਾ ਵਾ, ਉਹ ਮਾਨਾਈਆਂ ਕਰਦਾ ਵਾ। ਉਹਨੇ ਪਿੰਡ ਦੇ ਵਿੱਚ ਇਹ ਹੋਕਾ ਦਵਾਇਆ ਵਾ ਵੀ ਜਿਹੜੇ ਵਿਹਲੇ ਤਾਸ਼ ਕੁੱਟਦੇ ਨੇ ਉਹ ਇੱਥੇ ਆਣ ਕੇ ਨਾਲੇ ਦੇ ਘੁੱਟ ਘੁੱਟ ਲਾਉਣ ਤੇ ਨਾਲੇ ਰੰਗ ਮਾਣਨ। ਉਹਨੇ ਇਹ ਵੀ ਗੱਲ ਕਹੀ ਆ ਵੀ ਗਾਉਣ ਵਾਲੀ ਆਵੇਗੀ, ਨੱਚਣ ਵਾਲੀਆਂ ਆਉਣਗੀਆਂ। ਬਾਬੇ ਬਲਾਕਾ ਸਿੰਘ ਨੂੰ ਚੜ੍ਹ ਗੁੱਸਾ ਗਿਆ। ਇੱਕ ਉਹਨੇ ਅੱਖੀਂ ਵੇਖ ਲਿਆ, ਦੂਜਾ ਉਹਨੇ ਕੰਨੀ ਸੁਣ ਲਿਆ। ਹੁਣ ਸ਼ੱਕ ਤੇ ਰਹਿ ਹੀ ਨਹੀਂ ਸੀ ਗਿਆ। ਉਹਨੇ ਕਿਰਪਾਨ ਦੀ ਨੱਥ ਖੋਲ ਲਈ, ਲੱਗਾ ਕਿਰਪਾਨ ਖਿੱਚ ਕੇ ਉਹਨਾਂ ਦੇ ਗਲ ਪੈਣ। ਮਨ ਨੇ ਆਖਿਆ ਬਲਾਕਾ ਸਿਆਂ ਜਰਾ ਹੋਸ਼ ਨਾਲ ਗੱਲ ਕਰਨੀ ਹੈ, ਮੇਰਾ ਜੋਸ਼ ਵੀ ਕਿਹੜੇ ਕੰਮ ਦਾ ਜੇ ਹੋਸ਼ ਹੀ ਨਹੀਂ ਬੰਦੇ ਨੂੰ। ਤੇ ਬਾਬੇ ਬਲਾਕਾ ਸਿੰਘ ਨੇ ਆਖਿਆ ਇਹ ਬੰਦੇ ਨੇ ਜ਼ਿਆਦੇ, ਜੇ ਇਹਨਾਂ ਦੇ ਤੂੰ ਗਲ ਪਿਓ ਇਹਨਾਂ ਨੂੰ ਤੇਰੀ ਬੋਟੀ ਬੋਟੀ ਨਹੀਂ ਆਉਣੀ, ਤੇ ਇਹਨਾਂ ਨੇ ਕਿਹੜਾ ਇੱਥੋਂ ਉੱਠ ਕੇ ਚਲੇ ਜਾਣਾ, ਫਿਰ ਤੇਰੇ ਮਰਨ ਦੇ ਨਾਲ ਇਹ ਬੇਅਦਬੀ ਰੁਕ ਤੇ ਨਹੀਂ ਜਾਣੀ। ਗੱਲ ਬੇਅਦਬੀ ਰੋਕਣ ਦੀ ਆ, ਭਾਵੇਂ ਮਰਨਾ ਪਵੇ ਭਾਵੇਂ ਮਾਰਨਾ ਪਵੇ। ਬਾਬੇ ਬਲਾਕਾ ਸਿੰਘ ਨੇ ਆਖਿਆ ਮੈਂ ਸਿੰਘਾਂ ਨੂੰ ਜਾ ਕੇ ਦੱਸਦਾ। ਉਹ ਭੌਂਦੀ ਪੈਰੀ ਵਾਪਸ ਮੁੜਿਆ। ਜਦੋਂ ਜੰਗਲ ਵਿੱਚ ਆਇਆ ਉਹਦੇ ਡੌਲੇ ਫਰਕ ਰਹੇ ਸਨ, ਉਹਦੇ ਨੇਤਰ ਲਾਲ ਸਨ, ਉਹਦੇ ਲੱਕ ਨੂੰ ਸੁੱਕਾ ਹੀ ਕਛਹਿਰਾ ਵੱਜਾ ਸੀ। ਨਾਲ ਦਾ ਸਿੰਘਾਂ ਆਖਿਆ ਓਏ ਬਲਾਕਾ ਸਿਆਂ ਤੂੰ ਤੇ ਉਦਾਂ ਹੀ ਆ ਗਿਆ, ਇਸ਼ਨਾਨ ਨਹੀਂ ਕੀਤਾ? ਉਹਨੇ ਆਖਿਆ ਜੀ ਇਸ਼ਨਾਨ ਵਾਲੀ ਗੱਲ ਰਹਿ ਹੀ ਨਹੀਂ ਗਈ। ਉਹਨੇ ਆਖਿਆ ਜਿਹੜਾ ਪਦਾਰਥ ਵੀ ਬਣਾਇਆ ਇਹ ਛਕਿਆ ਨਹੀਂ ਜਾ ਸਕਦਾ, ਜੇ ਇਸ ਸਰੋਵਰ ਦਾ ਇਸ਼ਨਾਨ ਕੀਤਿਆਂ ਤਨ ਮਨ ਸੀਤਲ ਹੋ ਜਾਂਦਾ ਹੈ, ਅੱਜ ਉੱਥੇ ਦੁਸ਼ਟ ਆਣ ਕੇ ਬਹਿ ਗਏ। ਬਾਬੇ ਬਲਾਕਾ ਸਿੰਘ ਨੇ ਆਖਿਆ ਉੱਥੇ ਦੁਸ਼ਟ ਬਹਿ ਗਏ ਨੇ, ਉਹ ਗੁਰੂ ਘਰ ਦੀ ਬੇਅਦਬੀ ਕਰਦੇ ਨੇ। ਇਤਿਹਾਸ ਤੇ ਤੁਸੀਂ ਪਹਿਲਾਂ ਵੀ ਸੁਣਿਆ ਹੋ, ਮੈਂ ਇਹ ਦੱਸਣਾ ਚਾਹੁੰਦਾ ਵੀ ਇਤਿਹਾਸ ਸਿਖਾ ਕੀ ਰਿਹਾ ਵਾ। ਮੈਂ ਇਤਿਹਾਸ ਸੁਣਾ ਤੇ ਰਿਹਾ ਵਾਂ, ਲੇਕਿਨ ਇਤਿਹਾਸ ਸਿਖਾਉਂਦਾ ਕੀ ਆ, ਮੈਂ ਇਹ ਵੀ ਗੱਲ ਨਾਲ ਕਹਿਣੀ ਚਾਹੁੰਦਾ। ਸੁਣੀਏ ਬਾਬੇ ਬਲਾਕਾ ਸਿੰਘ ਦੇ ਬੋਲ ਜਦੋਂ ਸਿੰਘਾਂ ਸੁਣੇ ਆ, ਉਹਨਾਂ ਦੇ ਕਲੇਜੇ ਨੂੰ ਅੱਗ ਲੱਗੀ, ਆਂਦਰਾਂ ਬਾਹਰ ਨੂੰ ਆਉਣ ਪਈਆਂ। ਹੁਣ ਬਾਬੇ ਬਲਾਕਾ ਸਿੰਘ ਨੇ ਜਦੋਂ ਹਾਲ ਦੱਸਿਆ, ਇਹ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗਣੀ ਜਿਨ੍ਹਾਂ ਨੂੰ ਗੁਰੂ ਨਾਲ ਪਿਆਰ ਨਹੀਂਗਾ। ਖਾਲਸਾ ਜੀ, ਜਿਨ੍ਹਾਂ ਨੂੰ ਗੁਰੂ ਲਈ ਪਿਆਰ ਆ ਨਾ, ਜਿਸ ਪਿਆਰੇ ਸਿਓ ਨੇਹ ਤਿਸ ਆਗੇ ਮਰ ਚੱਲੀਐ, ਜਿਹਦੇ ਨਾਲ ਪਿਆਰ ਹੁੰਦਾ ਉਹਦੇ ਅੱਗੇ ਮਰਨ ਨੂੰ ਵੀ ਜੀ ਕਰਦਾ। ਪਿਆਰ ਦੀ ਮੁਹੱਬਤ ਦੀ ਗੱਲ ਹੈ ਨਾ। ਸਿੰਘਾਂ ਨੂੰ ਗੁੱਸਾ ਚੜ ਗਿਆ, ਉਹਨਾਂ ਸਾਰਿਆਂ ਨੇ ਫਟਾਫਟ ਕਿਰਪਾਨਾਂ ਖਿੱਚ ਲਈਆਂ। ਆਖਿਆ ਬਲਾਕਾ ਸਿਆਂ ਇੰਨੀ ਢਿੱਲ, ਚਲੋ ਹੁਣੇ ਜਾ ਕੇ ਉਹਨਾਂ ਦੇ ਗਲ ਪਈਏ, ਹੁਣੇ ਜਾ ਕੇ ਉਹਨਾਂ ਨੂੰ ਵੱਢ ਦਈਏ, ਮਾਰ ਦਈਏ, ਭਜਾ ਦਈਏ। ਬਾਬੇ ਬਲਾਕਾ ਸਿੰਘ ਨੇ ਆਖਿਆ ਤੁਹਾਨੂੰ ਕੀ ਲੱਗਦਾ ਮੈਂ ਇਦਾਂ ਨਹੀਂ ਕਰ ਸਕਦਾ?
ਮੈਂ ਤੇ ਅੱਖੀਂ ਵੇਖਿਆ, ਤੁਸੀਂ ਤੇ ਮੇਰੇ ਕੋਲ ਸੁਣਿਆ ਨਾ ਵੀ ਹਰਮੰਦਰ ਦਾ ਇਹ ਹਾਲ ਆ, ਮੈਂ ਤੇ ਅੱਖੀਂ ਵੇਖਿਆ ਤੇ ਮੈਂ ਨਹੀਂ ਕਰ ਸਕਦਾ, ਮੈਂ ਤੇ ਹੁਣੇ ਗਾਟੇ ਵੱਢ ਦਿੰਦਾ। ਪਰ ਖਾਲਸਾ ਜੀ ਉੱਥੇ ਬੰਦੇ ਜ਼ਿਆਦੇ ਨੇ। ਤੇ ਖਾਲਸਾ ਜੀ ਸਿੰਘਾਂ ਨੇ ਫਿਰ ਮਿੰਟ ਮਾਰਿਆ। ਬਾਬੇ ਬਲਾਕਾ ਸਿੰਘ ਨੇ ਆਖਿਆ ਵੀ ਗਲ ਨਾ ਪਈਏ, ਇੱਥੇ ਜਾ ਕੇ ਜੇ ਮਾਰੇ ਜਾਵਾਂਗੇ ਤੇ ਉਹਨਾਂ ਚਲੇ ਨਹੀਂ ਜਾਣਾ। ਉੱਥੇ ਜਿੰਨੀ ਫੌਜ ਖਲੋਤੀ ਆ ਉਹ ਸਾਰੀ ਗਲ ਪਏਗੀ, ਸਾਨੂੰ ਛੱਡੇਗੀ ਨਹੀਂ। ਆਪਾਂ ਆਪਣੇ ਸਿੰਘਾਂ ਨਾਲ ਰਾਬਤਾ ਕਰੀਏ। ਉਹਨਾਂ ਸਿੰਘਾਂ ਨੇ ਬਿਆਸ ਨਦੀ ਟੱਪੀ ਆ, ਮੰਜ਼ਲਾਂ ਮਾਰਦੇ ਹੋਏ ਰਾਜਸਥਾਨ ਭੀੜੀ ਜੂਹ ਨੂੰ ਜਾ ਵੜੇ। ਹੁਣ ਉਧਰ ਚਲੇ ਤੇ ਗਏ, ਇਹ ਤੇ ਕਿਸੇ ਨੂੰ ਵੀ ਨਹੀਂ ਪਤਾ ਭਈ ਉਧਰਲੇ ਬੰਨੇ ਖਾਲਸਾ ਹੈਗਾ ਕਿੱਥੇ ਆ, ਕਿਹੜੇ ਏਰੀਏ 'ਚ ਆ, ਕਿਹੜੇ ਜੰਗਲ 'ਚ ਆ। ਪਰ ਇੱਕ ਗੱਲ ਦਾ ਸਾਰਿਆਂ ਨੂੰ ਪਤਾ ਸੀ, ਜਿਹੜੇ ਜੁਝਾਰੂ ਸਿੰਘ ਜਿਵੇਂ ਭਾਈ ਮਹਿਤਾਬ ਸਿੰਘ ਮੀਰਾਂ ਕੋਟੀਆ ਬਹੁਤ ਯੋਧਾ ਜਰਨੈਲ ਸੀ, ਸਰਕਾਰ ਨੇ ਭਾਈ ਮਹਿਤਾਬ ਸਿੰਘ ਦੇ ਸਿਰ ਲੱਖਾਂ ਰੁਪਈਆ ਦਾ ਇਨਾਮ ਰੱਖਿਆ ਸੀ ਜਿਹੜਾ ਉਹਨੂੰ ਫੜਾ ਜੇ, ਪਰ ਉਹਨੂੰ ਫੜ ਕੋਈ ਸਕਦਾ ਹੀ ਨਹੀਂ ਸੀ। ਬਾਬੇ ਮਹਿਤਾਬ ਸਿੰਘ ਸਾਹਿਬ ਜੀ ਦੇ ਨਾਲ ਚਾਲੀ ਪੰਜਾਹ ਨਿਹੰਗ ਸਿੰਘ ਪੱਕੇ ਰਹਿੰਦੇ ਸੀ। ਬਾਬਾ ਜੀ ਜਿੱਧਰ ਨੂੰ ਜਾਂਦੇ ਸੀ, ਇਹ ਸਰਕਾਰ ਨੂੰ ਪਤਾ ਲੱਗ ਜੇ ਨਾ ਭਈ ਮਹਿਤਾਬ ਸਿੰਘ ਆ ਰਿਹਾ, ਉਹ ਆਪੇ ਹੀ ਪਾਸੇ ਹਟ ਜਾਂਦੇ ਸੀ, ਲੰਘ ਜੋ ਮਹਾਰਾਜ, ਐਦਾਂ ਰਾਹ ਦਿੰਦੇ ਸੀ। ਉਹਨੂੰ ਫੜਨਾ ਕਿਹਨੇ ਸੀ? ਐਡਾ ਰੋਹਬ ਸੀ ਭਾਈ ਮਹਿਤਾਬ ਸਿੰਘ ਸਾਹਿਬ ਜੀ ਦਾ, ਐਡਾ ਖੌਫ ਸੀ ਦੁਨੀਆ ਦੇ ਦਿਲਾਂ 'ਚ, ਤੇ ਇੰਨਾ ਇੱਜ਼ਤ ਕਰਦੀ ਸੀ ਦੁਨੀਆ, ਭਾਈ ਮਹਿਤਾਬ ਸਿੰਘ ਨੂੰ ਕੋਈ ਫੜਾ ਨਹੀਂ ਸਕਦਾ। ਤੇ ਜਦੋਂ ਖਾਲਸਾ ਮਾਝਾ ਛੱਡ ਕੇ ਦੂਰ ਦਰੇਡੇ ਗਏ, ਭਾਈ ਮਹਿਤਾਬ ਸਿੰਘ ਸਾਹਿਬ ਜੀ ਉਧਰਲੇ ਰਾਜਿਆਂ ਦੇ ਫਿਰ ਨਾਲ ਪ੍ਰੇਮ ਬਣਾਇਆ। ਉਦੈਪੁਰ ਦਾ ਰਾਜਾ ਸੀ, ਉਹਨੇ ਭਾਈ ਮਹਿਤਾਬ ਸਿੰਘ ਨੂੰ ਆਖਿਆ ਵੀ ਸਾਡੇ ਕੋਲ ਰਹੋ, ਕਿਉਂਕਿ ਉਹ ਵੀ ਇਹ ਗੱਲ ਮੰਨਦੇ ਸੀ ਵੀ ਦੁਨੀਆ ਤੇ ਬਹਾਦਰ ਕੌਮ ਆ ਖਾਲਸਾ। ਜਾਂ ਤੇ ਮਰਹੱਟੇ ਸਨ ਜਿਹੜੇ ਅਬਦਾਲੀ ਕੋਲੋਂ ਪਾਣੀਪਤ ਦੀ ਹਾਰ 'ਚ ਮਰੇ, ਮੁੜ ਕੇ ਕਦੀ ਨਹੀਂ ਉੱਠ ਸਕੇ। ਪਰ ਖਾਲਸਾ ਸੀ ਜਿਹੜਾ ਵੱਢਿਆਂ ਵੀ ਮੁੜ ਕੇ ਜਿੰਦਾ ਹੋ ਗਿਆ। ਘੱਲੂਘਾਰੇ ਦਾ ਵੱਡਾ ਨੁਕਸਾਨ ਹੋਇਆ ਖਾਲਸੇ ਦਾ, ਤਾਂ ਵੀ ਖਾਲਸਾ ਅਬਦਾਲੀ ਨੂੰ ਇਹ ਗੱਲ ਕਹਿੰਦਾ ਸੀ ਵੀ ਸਾਡੀ ਤੇਰੀ ਸੁਲ੍ਹਾ ਮੈਦਾਨ 'ਚ ਹੋਏਗੀ, ਅਸੀਂ ਚਿੱਠੀਆਂ ਨਾਲ ਸੁਲ੍ਹਾ ਨਹੀਂ ਕਰਦੇ ਹੁੰਦੇ, ਆਹ ਸੀ ਸਾਡੀ ਜੁਰਤ। ਇਹ ਗੱਲ ਉਹ ਰਾਜੇ ਜਾਣਦੇ ਸੀ, ਤਾਂ ਕਰਕੇ ਉਹ ਸਿੰਘਾਂ ਦੀ ਇੱਜ਼ਤ ਕਰਦੇ ਸੀ। ਤੇ ਬਾਬਾ ਮਹਿਤਾਬ ਸਿੰਘ ਨੂੰ ਉਦੈਪੁਰ ਦੇ ਰਾਜੇ ਨੇ ਇੱਜ਼ਤ ਨਾਲ ਰੱਖਿਆ ਹੋਇਆ ਸੀ, ਨਾਲੇ ਮਾਇਆ ਵੀ ਦਿੰਦਾ ਸੀ, ਨਾਲੇ ਫਿਰ ਉਹਨਾਂ ਦੀਆਂ ਜੰਗਾਂ ਚੱਲਦੀਆਂ ਸੀ, ਉਹ ਸੂਰਮਿਆਂ ਦੀ ਇੱਜ਼ਤ ਕਰਦੇ ਸੀ। ਸਿੰਘਾਂ ਨੂੰ ਪਤਾ ਸੀ ਵੀ ਉਦੈਪੁਰ ਭਾਈ ਮਹਿਤਾਬ ਸਿੰਘ ਮਿਲੇਗਾ। ਇਹ ਜਿਹੜੇ ਬਲਾਕਾ ਸਿੰਘ ਹੁਣੀ ਗਏ ਨੇ ਉਦੈਪੁਰ ਗਏ, ਕੁਦਰਤੀ ਭਾਈ ਮਹਿਤਾਬ ਸਿੰਘ ਵੀ ਉੱਥੇ ਹੀ ਸੀ। ਜਦੋਂ ਸਿੰਘਾਂ ਦਾ ਮੇਲ ਹੋਇਆ, ਭਾਈ ਮਹਿਤਾਬ ਸਿੰਘ ਨੇ ਆਖਿਆ, ਖਾਲਸਾ ਜੀ ਕਿੱਧਰੋਂ ਆਏ ਜੇ? ਭਾਈ ਬਲਾਕਾ ਸਿੰਘ ਨੇ ਆਖਿਆ ਜੀ ਅੰਮ੍ਰਿਤਸਰ ਦੀ ਧਰਤੀ ਤੋਂ ਆਏ। ਅੰਮ੍ਰਿਤਸਰ ਦਾ ਨਾਂ ਲੈਣ ਦੀ ਦੇਰ ਸੀ, ਭਾਈ ਮਹਿਤਾਬ ਸਿੰਘ ਦੇ ਹੱਥ ਜੁੜ ਗਏ, ਉਹਦੇ ਚਿਹਰੇ ਤੇ ਖੁਸ਼ੀ ਆ ਗਈ, ਉਹਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨੇ ਆਖਿਆ ਜੀ ਧੰਨ ਸਿੱਖ, ਧੰਨ ਗੁਰੂ। ਹੁਣ ਦੇ ਜ਼ਮਾਨੇ 'ਚ ਤੇ ਰਿਵਾਜ ਘਟ ਗਿਆ, ਪੁਰਾਣੇ ਜ਼ਮਾਨੇ ਦੇ ਵਿੱਚ ਸਾਰੇ ਜਾਣੇ ਤਖਤਾਂ ਦੀ ਯਾਤਰਾ ਨਹੀਂ ਸੀ ਕਰ ਸਕਦੇ ਹੁੰਦੇ। ਗੱਡੀਆਂ ਤੇ ਜਾਣਾ, ਤੁਰ ਕੇ ਜਾਣਾ, ਉਹ ਕੋਈ ਤਗੜਾ ਬੰਦਾ ਹੀ ਹੋਊ ਜਿਹੜਾ ਜਾਊ।
ਨਹੀਂ ਤੇ ਬਹੁਤੇ ਘਰਾਂ ਪਿੰਡਾਂ 'ਚ ਰਹਿੰਦੇ ਸੀ। ਤੇ ਜਦੋਂ ਕਿਸੇ ਨੇ ਅਨੰਦਪੁਰ ਦਾ ਦਰਸ਼ਨ ਕਰਕੇ ਆਉਣਾ ਤੇ ਉਹਨੂੰ ਬੜੇ ਪ੍ਰੇਮ ਨਾਲ ਮੱਥਾ ਟੇਕਣਾ ਵੀ ਤੂੰ ਗੁਰੂ ਦਾ ਦਰਸ਼ਨ ਕਰਕੇ ਆਇਆ। ਸਿੰਘ ਇਹ ਗੱਲ ਮੰਨਦੇ ਸੀ ਵੀ ਜਿਹੜਾ ਦਰਸ਼ਨ ਕਰਕੇ ਆਇਆ, ਜੇ ਉਹਨੂੰ ਪ੍ਰੇਮ ਨਾਲ ਨਮਸਕਾਰ ਕੀਤੀ, ਓਨਾ ਹੀ ਫਲ ਮਿਲੂ ਜਿੰਨਾ ਜਾ ਕੇ ਦਰਸ਼ਨ ਕਰਨ ਦਾ ਮਿਲਦਾ। ਇਹ ਸਿੰਘਾਂ ਦਾ ਧਾਰਨਾ ਸੀ। ਤਾਂ ਕਰਕੇ ਬਾਬੇ ਮਤਾਬ ਸਿੰਘ ਨੇ ਆਖਿਆ, ਜੀ ਧੰਨ ਹੋ ਜਿਹੜੇ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਆਏ ਹੋ, ਤੁਹਾਡੇ ਚਰਨਾਂ ਨੂੰ ਉਥੋਂ ਦੀ ਧੂੜ ਲੱਗੀ ਹੋਈ ਹੈ। ਭਾਈ ਬਲਾਕਾ ਸਿੰਘ ਨੇ ਆਖਿਆ, ਮਤਾਬ ਸਿੰਘ ਜੀ ਠਹਿਰੋ, ਜਿਹੜੀ ਧੂੜ ਤੁਸੀਂ ਮੱਥੇ ਨੂੰ ਲਾਉਣ ਨੂੰ ਫਿਰਦੇ ਹੋ, ਉਹ ਧੂੜ ਦੀ ਪਵਿੱਤਰਤਾ ਦੁਸ਼ਟਾਂ ਨੇ ਮਿੱਟੀ 'ਚ ਮਿਲਾਤੀ। ਹਰਮੰਦਰ ਨੂੰ ਤੇ ਕੋਈ ਨਹੀਂ ਮਿਟਾ ਸਕਦਾ, ਸਰੋਵਰ ਦੀ ਮਾਨ ਮਰਿਆਦਾ ਨਹੀਂ ਮੁੱਕ ਸਕਦੀ, ਪਰ ਦੁਸ਼ਟ ਉੱਥੇ ਬਹਿ ਗਿਆ, ਉਹਦਾ ਨਾਂ ਰੰਗੜ ਆ, ਉਹ ਮੰਡਿਆਲੇ ਦਾ ਰਹਿਣ ਵਾਲਾ ਹੈ। ਬਾਬੇ ਮਤਾਬ ਸਿੰਘ ਨੂੰ ਇੱਕਦਮ ਹੀ ਗੁੱਸਾ ਚੜਿਆ। ਉਹਨੇ ਆਖਿਆ, ਬਲਾਕਾ ਸਿੰਘ ਕਹਿੰਦਾ ਕੀ ਆ? ਭਾਈ ਬਲਾਕਾ ਸਿੰਘ ਨੇ ਆਖਿਆ, ਮਤਾਬ ਸਿੰਘ ਜੀ, ਲਾਹੌਰ ਦੇ ਸੂਬੇਦਾਰ ਵੱਲੋਂ ਮੰਡਿਆਲੀਆਂ ਨੂੰ ਇਹ ਲਿਖ ਕੇ ਚਿੱਠੀ ਮਿਲੀ ਹੈ ਭਈ ਮਨ ਆਈਆਂ ਕਰੋ, ਕੋਈ ਤੁਹਾਡੀ ਵਾਹ ਵੱਲ ਨਹੀਂ ਵੇਖੇਗਾ, ਤੁਸੀਂ ਸਾਰੇ ਇੱਥੇ ਆਣ ਕੇ ਬਹਿ ਗਏ ਹੋ। ਮਗਰ ਉਹਨਾਂ ਨੇ ਆਖਰ ਚੁੱਕ ਲਈ ਹੈ। ਜਿੱਦਾਂ ਵਲਾਨ ਜੰਗਲਾਂ ਦੇ ਗਾਲੜ ਪਟਵਾਰੀ ਹੁੰਦੇ ਆ ਨਾ, ਐਦਾਂ ਮੱਸੇ ਦਾ ਦਾਅ ਲੱਗਾ। ਬਾਬੇ ਮਤਾਬ ਸਿੰਘ ਨੇ ਆਖਿਆ, ਓਏ ਬਲਾਕਾ ਸਿਆਂ, ਐਡੀ ਦੂਰੋਂ ਚੱਲ ਕੇ ਆਇਆ, ਰਾਹ 'ਚ ਕੋਈ ਦਰਿਆ, ਕੋਈ ਨਦੀ, ਕੋਈ ਨਾਲਾ ਨਹੀਂ ਆਇਆ? ਤੁਹਾਡਾ ਡੁੱਬ ਕੇ ਮਰਨ ਨੂੰ ਜੀ ਨਹੀਂ ਕੀਤਾ? ਕਿਤੇ ਰਾਹ 'ਚ ਡੁੱਬ ਕੇ ਮਰ ਜਾਂਦੇ, ਇੱਥੋਂ ਤੱਕ ਨਾ ਆਉਂਦੇ। ਤੁਸੀਂ ਗੁਰੂ ਘਰ ਦੀ ਬੇਅਦਬੀ ਵੇਖ ਕੇ ਇੱਥੋਂ ਤੱਕ ਆ ਗਏ ਹੋ। ਉਹ ਤੁਹਾਡੇ ਵਿੱਚ ਸਿੱਖੀ ਹੈ ਵੀ, ਤੁਹਾਨੂੰ ਸ਼ਰਮ ਨਹੀਂ ਆਈ ਆਪਣੀ ਜਾਨ ਲੈ ਕੇ ਇੱਥੇ ਆਉਂਦਿਆਂ ਨੂੰ? ਭਾਈ ਬਲਾਕਾ ਸਿੰਘ ਨੇ ਆਖਿਆ, ਮਤਾਬ ਸਿੰਘ ਜੀ, ਤੇਰਾ ਗੁੱਸਾ ਜਾਇਜ਼ ਆ, ਪਰ ਅਸੀਂ ਤੇ ਕਿਸੇ ਕੰਮ ਕਰਕੇ ਆਏ ਆ, ਤੇਰੇ ਕਿਹੜੇ ਇੱਥੇ ਨਾਨਕੇ ਆ? ਵੀ ਤੂੰ ਮਾਝਾ ਛੱਡ ਕੇ ਆਇਆ, ਤੇਰੀ ਕਿਹੜੀ ਇੱਧਰ ਰਿਸ਼ਤੇਦਾਰੀ ਆ? ਤੂੰ ਜਾਨ ਬਚਾਉਣ ਕਰਕੇ ਇੱਧਰ ਆਇਆ ਨਾ। ਜੇ ਅਸੀਂ ਇੱਥੇ ਨਾ ਆਉਂਦੇ, ਤੈਨੂੰ ਦੱਸਣਾ ਕਿਹਨੇ ਸੀ ਵੀ ਦਰਬਾਰ ਦਾ ਇਹ ਹਾਲ ਆ? ਤੈਨੂੰ ਕਿਹਨੇ ਦੱਸਣਾ ਸੀ ਉੱਥੇ ਕੋਈ ਰੰਗੜ ਬੈਠਾ ਹੈ? ਮਤਾਬ ਸਿੰਘ ਗੁੱਸਾ ਨਾ ਕਰ, ਅਸੀਂ ਤੇ ਦੱਸਣ ਵਾਸਤੇ ਆਏ ਆ, ਜਦੋਂ ਤੁਸੀਂ ਉਹਨਾਂ ਨੂੰ ਵੱਢਣ ਤੁਰੋਗੇ, ਅੱਗੇ ਅਸੀਂ ਲੱਗਾਂਗੇ। ਇਹ ਗੱਲ ਸੁਣਦਿਆਂ ਭਾਈ ਮਤਾਬ ਸਿੰਘ ਦਾ ਗੁੱਸਾ ਥੋੜਾ ਕੰਟਰੋਲ 'ਚ ਆਇਆ। ਮਤਾਬ ਸਿੰਘ ਕਦੀ ਐ ਨੂੰ ਜਾਵੇ, ਕਦੀ ਐ ਨੂੰ ਜਾਵੇ, ਗੁੱਸਾ। ਉਹਨੇ ਆਖਿਆ, ਚਲੋ ਫਿਰ ਦਲ ਖਾਲਸੇ ਕੋਲੇ ਚੱਲੀਏ। ਸਿੰਘ ਸਾਰੇ ਇਕੱਠੇ ਹੋਏ। ਭਾਈ ਮਤਾਬ ਸਿੰਘ ਨੂੰ ਪਤਾ ਸੀ ਦਲ ਖਾਲਸਾ ਕਿੱਥੇ ਆ, ਭਾਈ ਬਲਾਕਾ ਸਿੰਘ ਨੂੰ ਨਹੀਂ ਸੀ ਪਤਾ, ਪਰ ਭਾਈ ਮਤਾਬ ਸਿੰਘ ਨੂੰ ਪਤਾ ਸੀ। ਇਹ ਫਿਰ ਜਦੋਂ ਦਲ ਖਾਲਸੇ ਵਿੱਚ ਆਏ, ਅੱਗੇ ਜਥੇਦਾਰ ਬੁੱਢਾ ਸਿੰਘ ਜੀ ਨਾਲ ਮੇਲ ਹੋਇਆ। ਜਥੇਦਾਰ ਬੁੱਢਾ ਸਿੰਘ ਨੇ ਆਖਿਆ, ਉਹ ਮਤਾਬ ਸਿੰਘ ਜੀ, ਇੰਨੇ ਦਿਨਾਂ ਬਾਅਦ ਕਿੱਧਰੋਂ ਆਏ? ਭਾਈ ਮਤਾਬ ਸਿੰਘ ਨੇ ਆਖਿਆ, ਜਥੇਦਾਰ ਜੀ, ਇੱਥੇ ਹਾਲ ਚਾਲ ਪੁੱਛਣ ਦੱਸਣ ਦਾ ਟਾਈਮ ਨਹੀਂਗਾ, ਇੱਥੇ ਬਹੁਤੀਆਂ ਗੱਲਾਂ ਕਰਨ ਦਾ ਟਾਈਮ ਨਹੀਂਗਾ, ਕੱਲੇ ਕੱਲੇ ਨੂੰ ਦੱਸਣ ਦਾ ਟਾਈਮ ਨਹੀਂਗਾ, ਸਾਰਾ ਪੰਥ ਇੱਥੇ ਇਕੱਠਾ ਹੋਵੇ। ਇੰਨੀ ਗੱਲ ਕਹਿਣ ਦੀ ਦੇਰ ਸੀ, ਜਥੇਦਾਰ ਨੇ ਨਗਾਰਚੀ ਨੂੰ ਆਖਿਆ, ਨਗਾਰੇ ਤੇ ਚੋਬ ਲਾਓ। ਅੱਜ ਤੇ ਆਵਾਜ਼ ਮਾਰਨੀ ਪੈਂਦੀ, ਉਹ ਫਲਾਣਿਆ ਇੱਧਰ ਆ, ਓਏ ਤੂੰ ਇੱਧਰ ਆ। ਇਹ ਸਿੰਘਾਂ ਵਿੱਚ ਇਹੋ ਜਿਹਾ ਕੰਮ ਨਹੀਂ ਹੈਗਾ। ਸਿੰਘਾਂ ਦੇ ਵਿੱਚ ਕੋਈ ਜਿੱਥੇ ਮਰਜ਼ੀ ਖਲੋਤਾ ਹੋਵੇ, ਜਦੋਂ ਨਗਾਰੇ ਦੀ ਚੋਬ ਲੱਗ ਗਈ, ਸਾਰਿਆਂ ਨੇ ਆਪੋ ਆਪੇ ਇਕੱਠੇ ਹੋ ਜਾਣਾ।